ਪੰਜਾਬ ਦੀ ਸੱਤਾ ਤੇ ਦਸ ਸਾਲ ਲਗਾਤਾਰ ਰਾਜ ਕਰਨ ਤੋਂ ਬਾਅਦ ਅਕਾਲੀ ਦਲ ਨੂੰ ਇਸ ਵਾਰ ਹਾਰ ਮਿਲੀ ਹੈ ਔਰ ਅਕਾਲੀ ਦਲ ਇਸ ਵੇਲੇ ਤਿੰਨ ਨੰਬਰ ਦੀ ਪਾਰਟੀ ਪੰਜਾਬ ਦੇ ਵਿੱਚ ਬਣ ਕੇ ਸਾਹਮਣੇ ਆਈ ਹੈ। ਕਾਂਗਰਸ ਦੇ ਜੋ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਵੱਲੋਂ ਅੱਜ ਸਹੁੰ ਚੁੱਕੀ ਗਈ ਹੈ ਚੰਡੀਗੜ੍ਹ ਦੇ ਵਿੱਚ। ਆਖਿਰ ਕੀ ਕਾਰਨ ਹੈ ਕਿ ਅਕਾਲੀ ਦਲ ਨੂੰ ਇਸ ਵਾਰ ਲੋਕਾਂ ਨੇ ਓਨਾ ਪਿਆਰ ਨਹੀਂ ਦਿੱਤਾ ਜੋ ਪਿਛਲੇ ਦਸ ਸਾਲ ਦੇ ਵਿੱਚ? ਮੇਰੇ ਨਾਲ ਅਕਾਲੀ ਦਲ ਦੇ ਬੁਲਾਰੇ ਅਤੇ ਸਾਬਕਾ ਵਿਧਾਇਕ ਵਿਰਸਾ ਸਿੰਘ Valtoha ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। Valtoha ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਜੋ ਹਾਰ ਅਕਾਲੀ ਦਲ ਦੀ ਇਸ ਵਾਰ ਪੰਜਾਬ ਦੇ ਵਿੱਚ ਹੋਈ, ਤੁਸੀਂ ਕੀ ਕਾਰਨ ਮੰਨਦੇ ਹੋ ਇਸ ਨੂੰ?
ਜਿੱਥੋਂ ਤੱਕ ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਹਾਰ ਦਾ ਕਾਰਨ ਹੈ, ਪਿਛਲੇ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਵਿਰੁੱਧ ਜਿਹੜਾ ਕੂੜ ਪ੍ਰਚਾਰ ਸੀਗਾ ਔਰ ਖਾਸ ਕਰਕੇ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਕਿਉਂਕਿ ਸੋਸ਼ਲ ਮੀਡੀਆ ਤੇ ਕਮਾਂਡ ਹੀ ਉਹਨਾਂ ਦੀ ਸੀਗੀ। ਅਜਿਹਾ ਜ਼ਹਿਰ ਲੋਕਾਂ ਦੇ ਮਨਾਂ 'ਚ ਭਰਿਆ ਗਿਆ, ਪੰਜਾਬ 'ਚ ਵਾਪਰੀਆਂ ਘਟਨਾਵਾਂ ਨੂੰ ਇਹੋ ਜਿਹੀ ਰੰਗਤ ਦਿੱਤੀ ਗਈ ਕਿ ਅਕਾਲੀ ਦਲ ਨੂੰ ਕਟਹਿਰੇ 'ਚ ਖੜ੍ਹਾ ਕਰ ਦਿੱਤਾ ਗਿਆ। ਚਾਹੇ ਅਕਾਲੀ ਦਲ ਨੇ ਉਹਦੇ ਬਾਰੇ ਬੜੇ ਸਪਸ਼ਟੀਕਰਨ ਦਿੱਤੇ, ਪਰ ਉਹ ਸਪਸ਼ਟੀਕਰਨ ਲੋਕਾਂ ਦੇ ਦਿਲਾਂ ਦੇ ਵਿੱਚ ਅਸੀਂ ਉਤਾਰ ਨਹੀਂ ਸਕੇ। ਔਰ ਦੂਸਰੇ ਬੰਨੇ ਜਿਹੜੀ ਗੱਲ ਹੈ ਕਿ ਜੇ ਅਕਾਲੀ ਦਲ ਨੇ ਵੀ ਸੋਸ਼ਲ ਮੀਡੀਆ ਆਪਣਾ ਸ਼ੁਰੂ ਕੀਤਾ ਤੇ ਉਹਦੇ ਉੱਤੇ ਆਪਦਾ ਪ੍ਰਚਾਰ ਕੀਤਾ, ਤੇ ਫਿਰ ਅਕਾਲੀ ਦਲ ਨੇ ਵੀ ਟਾਰਗੇਟ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਨੂੰ ਰੱਖਿਆ। ਸੋਸ਼ਲ ਮੀਡੀਆ 'ਚ ਜਿੰਨਾ ਵੀ ਪ੍ਰਚਾਰ ਹੋਇਆ, ਆਮ ਆਦਮੀ ਪਾਰਟੀ ਨੇ ਅਕਾਲੀ ਦਲ ਨੂੰ ਟਾਰਗੇਟ ਕੀਤਾ ਔਰ ਜੇ ਉਹਨੂੰ ਸਮਾਂ ਆਉਣ ਤੇ ਕਾਊਂਟਰ ਕੀਤਾ ਹੈ ਤੇ ਉਹ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਨੂੰ ਕੀਤਾ ਤੇ ਉਹਦੇ ਉੱਤੇ ਹਮਲਾ ਕੀਤਾ ਹੈ। ਤੇ ਨੁਕਸਾਨ ਕਿਹਨਾਂ ਦਾ ਹੋਇਆ? ਦੋਨਾਂ ਦਾ ਹੀ। ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਸੌ ਸੀਟ ਤੋਂ ਉੱਤੇ ਜਿੱਤਣੀ ਹੈ, ਉਹ ਵੀਹਾਂ ਤੇ ਸਿਮਟ ਕੇ ਰਹਿ ਗਈ। ਅਕਾਲੀ ਦਲ ਜਿਹਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਮਾਣ ਸੀ, ਜਿੰਨੀ ਡਿਵੈਲਪਮੈਂਟ ਕਰਾਈ ਸੀ, ਜੋ ਕੁਝ ਪੰਜਾਬ ਦੇ ਭਲੇ ਵਾਸਤੇ ਕੀਤਾ ਸੀ, ਵੈਲਫੇਅਰ ਸਕੀਮ ਦਿੱਤੀਆਂ ਸੀ, ਉਹ ਸਾਰੀਆਂ ਸਾਈਡ ਤੇ ਰਹਿ ਗਈਆਂ ਤੇ ਆਮ ਆਦਮੀ ਪਾਰਟੀ ਦਾ ਅਕਾਲੀ ਦਲ ਵਿਰੁੱਧ ਕੀਤਾ ਹੋਇਆ ਕੂੜ ਪ੍ਰਚਾਰ ਜਿਹੜਾ ਹਾਵੀ ਹੋ ਗਿਆ। ਤੇ ਦੂਸਰੇ ਬੰਨੇ ਜਿਹੜੀ ਨਾਲ ਹੀ ਗੱਲ ਸੀਗੀ ਕਿ ਕਾਂਗਰਸ ਪਾਰਟੀ ਨੇ ਕੇਵਲ ਚੋਣ ਮੈਨੀਫੈਸਟੋ ਜਾਰੀ ਨਹੀਂ ਕੀਤਾ ਜਾਂ ਮੀਡੀਆ ਦੇ ਵਿੱਚ ਇਕੱਲੀ ਗੱਲ ਨਹੀਂ ਆਈ ਜਾਂ ਸਟੇਜਾਂ ਤੇ ਗੱਲ ਨਹੀਂ ਕਿ ਅਸੀਂ ਵੀ ਜੇ ਸਾਡੀ ਸਰਕਾਰ ਬਣਦੀ ਤਾਂ ਅਸੀਂ ਆਹ ਕਰਾਂਗੇ। ਉਹਨਾਂ ਨੇ ਇੱਕ ਨਵੀਂ ਸਟ੍ਰੈਟਜੀ ਦੇ ਨਾਲ ਘਰ ਘਰ ਜਾ ਕੇ ਫਾਰਮ ਭਰ ਕੇ, ਚਾਹੇ ਕਿਸਾਨ ਸੀ ਉਹਨਾਂ ਨੂੰ ਕਹਿਤਾ ਕਿ ਅੱਜ ਤੋਂ ਤੁਹਾਡੀ ਤੁਹਾਨੂੰ ਜਿਹੜਾ ਕਰਜ਼ਾ ਮੁਕਤ ਕਰ ਦਿੱਤਾ ਗਿਆ, ਜੇ ਸਰਕਾਰ ਬਣੂਗੀ ਤੁਹਾਡਾ ਕਰਜ਼ਾ ਮੁਕਤ ਹੋਊਗਾ। ਨੌਜਵਾਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਨੂੰ ਨੌਕਰੀ ਦੇਵਾਂਗੇ। ਨੌਜਵਾਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਨੂੰ ਸਮਾਰਟਫੋਨ ਦੇਵਾਂਗੇ। ਇਸ ਤੋਂ ਇਲਾਵਾ ਹੋਰ ਅਨੇਕਾਂ ਜਿਹੜੇ ਵਾਅਦੇ ਜਿਹੜੇ ਕੀਤੇ ਸੀਗੇ, ਕਾਂਗਰਸ ਦੇ ਵਾਅਦੇ ਸੀ ਕੇਵਲ, ਤੇ ਦੂਸਰੇ ਬੰਨੇ ਜਿਹੜਾ ਪ੍ਰਚਾਰ ਨੇ ਅਸਰ ਕੀਤਾ ਤੇ ਉਸ ਕਰਕੇ ਜਿਹੜਾ ਅਕਾਲੀ ਦਲ ਜਿਹੜਾ,
ਪਰ ਪਰ Valtoha ਸਾਹਿਬ, ਜੇ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਜਿਸ ਪਾਰਟੀ ਨੇ ਚੋਣ ਲੜੀ, ਯੂਪੀ ਦੇ ਵਿੱਚ ਮੋਦੀ ਲਹਿਰ ਨਜ਼ਰ ਆਈ, ਪੰਜਾਬ ਦੇ ਵਿੱਚ ਮੋਦੀ ਲਹਿਰ ਲਹਿਰ ਕਿਤੇ ਵੀ ਨਜ਼ਰ ਨਹੀਂ ਦਿਖਾਈ ਦਿਖਾਈ ਨਹੀਂ ਦਿੱਤੀ। ਔਰ ਤੁਹਾਡੀ ਜੋ ਭਾਈਵਾਲ ਪਾਰਟੀ ਹੈ ਉਹਨੂੰ ਤਿੰਨ ਸੀਟਾਂ ਮਿਲ ਰਹੀਆਂ ਨੇ। ਔਰ ਅਸੀਂ ਮਾਝੇ ਦੀ ਜੇਕਰ ਅਸੀਂ ਗੱਲ ਕਰੀਏ ਰਾਜਨੀਤੀ ਦੀ, ਤਾਂ ਮਾਝੇ ਦਾ ਜਰਨੈਲ ਜਿਹਨੂੰ ਤੁਸੀਂ ਸ਼ੁਰੂ ਤੋਂ ਕਹਿੰਦੇ ਆਏ ਬਿਕਰਮ ਮਜੀਠੀਆ, ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਪ੍ਰਚਾਰ ਨਸ਼ਾ ਔਰ ਬਿਕਰਮ ਮਜੀਠੀਆ ਦੇ ਖਿਲਾਫ ਹੋਇਆ, ਪਰ ਜਰਨੈਲ ਜਿੱਤ ਗਿਆ ਤੇ ਫੌਜ ਹਾਰ ਗਈ। ਇਹਦੇ ਪਿੱਛੇ ਕੀ ਕਾਰਨ?
ਜਿੱਥੋਂ ਤੱਕ ਬਾਕੀ ਸੂਬਿਆਂ ਦੀ ਗੱਲ ਹੈ ਜਾਂ ਯੂਪੀ ਦੀ ਗੱਲ ਹੈ ਜਾਂ ਬਾਕੀ ਸੂਬਿਆਂ ਦੇ ਵਿੱਚ ਮੋਦੀ ਸਾਹਿਬ ਦੀ ਲਹਿਰ ਦੀ ਗੱਲ ਕਰ ਲਈਏ, ਭਾਰਤੀ ਜਨਤਾ ਪਾਰਟੀ ਦੇ ਜ਼ੋਰ ਦੀ ਗੱਲ ਕਰ ਲਈਏ, ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਜਿਹੜੀ ਹੈ ਉਹ ਬਾਕੀ ਸੂਬਿਆਂ ਦੇ ਨਾਲ ਰਲਦੀ ਨਹੀਂ, ਇਹ ਹਮੇਸ਼ਾ ਹੀ ਵੱਖਰੀ ਰਹੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੋਵੇ। ਔਰ ਜਿੱਥੋਂ ਤੱਕ ਪ੍ਰਚਾਰ ਦੀ ਗੱਲ, ਇਸ ਗੱਲ ਨੂੰ ਸਾਰੇ ਮੰਨਦੇ ਆ, ਅਸੀਂ ਵੀ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਅਸੀਂ ਸਾਲ ਪਹਿਲਾਂ ਅਸੀਂ ਸੋਚਦੇ ਸੀ ਕਿ ਕਾਂਗਰਸ ਖਤਮ ਹੋ ਗਈ ਹੈ, ਥੋੜ੍ਹੀ ਬਹੁਤੀ ਇਹਦੇ 'ਚ ਜਾਨ ਪਾ ਕੇ ਰੱਖੀਏ, ਇਹ ਨਾ ਹੁੰਦੀ ਹੋਵੇ ਕਾਂਗਰਸ ਖਤਮ ਹੋ ਜੇ ਤੇ ਉਹਦਾ ਵੀ ਜਿਹੜਾ ਖਮਿਆਜਾ ਆ ਅਕਾਲੀ ਦਲ ਨੂੰ ਭੁਗਤਣਾ ਪੈ ਜੇ। ਪਰ ਆਮ ਆਦਮੀ ਪਾਰਟੀ ਦੇ ਕੂੜ ਪ੍ਰਚਾਰ ਨੂੰ ਕਾਊਂਟਰ ਕਰਦੇ ਕਰਦੇ ਅਸੀਂ ਕਾਂਗਰਸ ਨੂੰ ਫ੍ਰੀ ਕਰ ਛੱਡਿਆ ਔਰ ਕਾਂਗਰਸ ਉਹਦਾ ਲਾ ਐਡਵਾਂਟੇਜ ਲੈ ਗਈ ਹੈ। ਪਰ ਸਾਨੂੰ ਇਸ ਗੱਲ ਦਾ ਫਖਰ ਹੈ ਕਿ ਸਾਡੀ ਜਿਹੜੀ ਲੀਡਰਸ਼ਿਪ ਸੀ ਕਿ ਕਹਿੰਦੇ ਸੀ ਬਾਦਲਾਂ ਨੂੰ ਹਰਾਉਣਾ ਹੈ, ਅਕਾਲੀ ਦਲ ਨੂੰ ਘੱਟ ਕਹਿੰਦੇ ਸੀ, ਬਾਦਲਾਂ ਨੂੰ ਹਰਾਉਣਾ ਹੈ। ਸਾਡੇ ਦੋਨੋਂ ਬਾਦਲ ਜਿੱਤੇ ਤੇ ਬਾਦਲਾਂ ਨੇ ਕੈਪਟਨ ਅਮਰਿੰਦਰ ਸਿੰਘ ਵੀ ਹਰਾਇਆ, ਜਿਹੜਾ ਦਿੱਲੀ ਤੋਂ ਆਮ ਆਦਮੀ ਪਾਰਟੀ ਦਾ ਜਰਨੈਲ ਬਣ ਕੇ ਆਇਆ ਸੀ, ਉਹਦੀ ਜ਼ਮਾਨਤ ਜ਼ਬਤ ਹੋਈ। ਤੇ ਜਿਹੜਾ ਕਹਿੰਦਾ ਸੀ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ, ਡਿਪਟੀ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਨੂੰ ਹਰਾਇਆ। ਔਰ ਨਾਲ ਹੀ ਜਿਹੜਾ ਸਭ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਵਿਰੁੱਧ ਧੂੰਆਂਧਾਰ ਕੂੜ ਪ੍ਰਚਾਰ ਕੀਤਾ ਗਿਆ ਸੀਗਾ, ਉਹ ਬਾਈ ਹਜ਼ਾਰ ਤੋਂ ਵੱਧ ਵੋਟਾਂ ਤੇ ਜਿੱਤੇ। ਤੇ ਜਿਹੜਾ ਪੰਜਾਬ ਦਾ ਕਨਵੀਨਰ ਸੀ ਆਮ ਆਦਮੀ ਪਾਰਟੀ ਦੇ ਉੱਤੇ ਜੇ ਨੰਬਰ ਤੇ ਆਇਆ, ਉੱਥੋਂ ਵੀ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਅਸੀਂ ਜਿਹੜੀਆਂ ਸਾਡੀਆਂ ਪ੍ਰੈਸਟੀਜ ਵਾਲੀਆਂ ਸੀਟਾਂ ਸੀਗੀਆਂ ਉਹ ਜਿੱਤੇ ਵੀ ਹੈ ਤੇ ਉੱਥੇ ਵੱਡੀਆਂ ਵੱਡੀਆਂ ਤੋਪਾਂ ਹਰਾਈਆਂ ਵੀ ਹੈ, ਤੇ ਕਾਰਨ ਇਹੀ ਨੇ, ਇਹਨਾਂ ਤੋਂ ਇਲਾਵਾ ਹੋਰ ਕੋਈ ਕਾਰਨ।
ਪਰ ਤੁਸੀਂ ਕਿਹਾ ਕਿ ਅਕਾਲੀ ਦਲ ਨੇ ਡਿਵੈਲਪਮੈਂਟ ਦੇ ਮੁੱਦੇ ਤੇ ਚੋਣ ਲੜੀ ਸੀ, ਇਹੀ ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਨੇ ਬਹੁਤ ਜ਼ਿਆਦਾ ਵਿਕਾਸ ਕਰਵਾਇਆ, ਪਰ ਲੋਕਲ ਬਾਡੀ ਮਿਨਿਸਟਰ ਜੋ ਤੁਹਾਡੇ ਹੀ ਸਰਕਾਰ ਦੇ, ਉਹ ਵੀ ਹਾਰ ਗਏ ਬੜੀ ਬੁਰੀ ਤਰ੍ਹਾਂ। ਵਿਕਾਸ, ਇਹਦਾ ਮਤਲਬ ਕਿ ਪੰਜਾਬ ਦੇ ਲੋਕਾਂ ਨੇ ਵਿਕਾਸ ਨੂੰ ਦਰਕਨਾਰ ਕੀਤਾ ਕਿਤੇ?
ਇਹ ਵੀ ਹੁਣ ਜਿਹੜੀ ਗੱਲ ਹੈ ਲੋਕਾਂ ਦੇ ਸਾਹਮਣੇ ਹੀ ਹੈ। ਤੁਸੀਂ ਲੋਕਾਂ ਦੇ ਵਿੱਚ ਜਾ ਕੇ ਦੇਖੋ, ਤੁਸੀਂ ਵੀ ਪੰਜਾਬ ਦੇ ਵਸਨੀਕ ਜੇ, ਚਾਹੇ ਅਕਾਲੀ ਦਲ ਦੇ ਜਾਂ ਭਾਰਤੀ ਜਨਤਾ ਪਾਰਟੀ ਦੇ ਵਿਰੁੱਧ ਵੀ ਕਿਸੇ ਨੇ ਵੋਟ ਪਾਈ ਤੇ ਇਸ ਗੱਲ ਨੂੰ ਜ਼ਰੂਰ ਸਵੀਕਾਰ ਕਰਦਾ ਕਿ ਵਾਕਿਆ ਹੀ ਵਿਕਾਸ ਬੜਾ ਹੋਇਆ, ਕੰਮ ਬੜੇ ਹੋਏ ਨੇ, ਪਰ ਇੱਕ ਜਿਹੜੀ ਸਥਾਪਤੀ ਵਿਰੋਧੀ ਲਹਿਰ ਹੁੰਦੀ ਹੈ, ਦਸ ਸਾਲ ਰਾਜ ਕੀਤਾ ਹੈ, ਕਿਸੇ ਨਾ ਕਿਸੇ ਰੂਪ 'ਚ ਲੋਕੀ ਬਦਲਾਅ ਵੀ ਚਾਹੁੰਦੇ ਹੁੰਦੇ ਹੈ ਤੇ ਔਰ ਪੰਜਾਬ ਦੇ ਲੋਕਾਂ 'ਚ ਜਿਹੜੀ ਇੱਕ ਰਵਾਇਤ ਹੈ ਕਿ ਚੰਗੀ ਭਲੇ ਕੋਈ ਵਹੀਕਲ ਵੀ ਹੋਵੇ, ਚਾਹੇ ਕਾਰ ਹੋਵੇ, ਕੋਈ ਸੰਦ ਹੋਵੇ, ਤੇ ਕੋਈ ਨਵਾਂ ਆ ਜੇ ਤੇ ਪੁਰਾਣੇ ਨੂੰ ਭਾਵੇਂ ਸਸਤਾ ਵੇਚ ਕੇ ਵੀ ਨਵਾਂ ਲਿਆਉਣ ਦੀ ਕੋਸ਼ਿਸ਼ ਕਰਦੇ ਹੈ। ਚੰਗਾ ਭਲਾ ਮਕਾਨ ਹੋਵੇ, ਬਣਾ ਕੇ ਤੇ ਨਵੀਂ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕਰਦੇ ਹੈ। ਇਹ ਪੰਜਾਬ ਦੇ ਲੋਕਾਂ ਦੀ ਇੱਕ ਮਾਨਸਿਕਤਾ ਹੈ ਤੇ ਲੋਕੀ ਬਦਲਾਅ ਚਾਹੁੰਦੇ ਸੀਗੇ ਤੇ ਬਦਲਾਅ।
ਅਕਾਲੀ ਅਕਾਲੀ ਦਲ ਤੇ ਇੱਕ ਇਲਜ਼ਾਮ ਇਹ ਵੀ ਲੱਗਦਾ ਰਿਹਾ ਕਿ ਕਬਜ਼ੇ ਦੀ ਜੋ ਰਾਜਨੀਤੀ, ਲੈਂਡ ਮਾਫੀਆ, ਸੈਂਡ ਮਾਫੀਆ ਜਾਂ ਮੀਡੀਆ ਤੇ ਕਬਜ਼ਾ, ਇਸ ਚੀਜ਼ ਨੇ ਕਿੰਨਾ ਕੁ ਨੁਕਸਾਨ ਪਹੁੰਚਾਇਆ ਅਕਾਲੀ ਦਲ?
ਦੇਖੋ, ਜਿੱਥੋਂ ਤੱਕ ਲੈਂਡ ਮਾਫੀਆ ਦੀ ਇੱਕ ਥਾਂ ਤੇ ਵੀ ਕਿਤੇ ਕੋਈ ਸਾਬਤ ਕਰ ਦੇਵੇ ਅਕਾਲੀ ਦਲ ਨੇ ਲੈਂਡ ਤੇ ਕਿਤੇ ਕਬਜ਼ਾ ਕੀਤਾ ਹੈ, ਅਸੀਂ ਦੇਣਦਾਰ। ਸੈਂਡ ਮਾਫੀਆ ਦਾ ਹਿੰਦੁਸਤਾਨ ਦੀ ਉਸ ਸਮੇਂ ਦੀ ਜਿਹੜੀ ਮਿਨਿਸਟਰ ਸੀ ਜਯੰਤੀ ਨਟਰਾਜਨ ਦੇ ਡਿਪਾਰਟਮੈਂਟ ਵੱਲੋਂ, ਜਿਹੜਾ ਐਨਵਾਇਰਮੈਂਟ ਡਿਪਾਰਟਮੈਂਟ ਸੀ, ਉਹਦੇ ਵੱਲੋਂ ਪਾਏ ਹੋਏ ਪੰਗੇ ਕਰਕੇ ਇਕੱਲੇ ਪੰਜਾਬ 'ਚ ਹੀ ਨਹੀਂ ਪੂਰੇ ਹਿੰਦੁਸਤਾਨ 'ਚ ਜਿਹੜੀ ਸੈਂਡ ਦੀ, ਕ੍ਰੈਸ਼ਰ ਦੀ, ਬਜਰੀ ਦੀ ਜਿਹੜੀ ਸਿਸਟਮ ਕ੍ਰੀਏਟ ਕਰ ਦਿੱਤਾ ਗਿਆ, ਕਾਨੂੰਨ ਸੀ, ਕਾਨੂੰਨ ਲਾਗੂ ਕਰ ਦਿੱਤਾ ਗਿਆ। ਉਹਦੇ ਵਿੱਚ ਅਦਾਲਤਾਂ ਵੀ ਆਈਆਂ, ਅਦਾਲਤਾਂ ਨੇ ਵੀ ਕਿਹਾ ਕਿ ਪੰਜਾਬ ਦੇ ਅੰਦਰ ਜਿੰਨੀਆਂ ਸੈਂਡ ਦੀਆਂ ਖੱਡਾਂ ਨੇ, ਮਾਈਨਿੰਗ ਜਿੰਨੀ ਵੀ ਹੈਗੀ ਹੈ, ਉਹ ਸਿਸਟਮ ਦੇ ਤਹਿਤ ਹੋਊਗੀ। ਜਦੋਂ ਸਿਸਟਮ ਦੇ ਤਹਿਤ ਹੋਊਗੀ, ਕੁਦਰਤੀ ਚੀਜ਼ ਜਦੋਂ ਬਾਜ਼ਾਰ ਦੇ ਵਿੱਚ ਉਹਦੀ ਕਮੀ ਆਊਗੀ ਤੇ ਉਹ ਮਹਿੰਗੀ ਹੋਊਗੀ, ਔਰ ਉਹਦੇ ਕਰਕੇ ਰੇਤ, ਕ੍ਰੈਸ਼ਰ, ਬਜਰੀ ਪੰਜਾਬ 'ਚ ਨਹੀਂ ਸਾਰੀ ਥਾਈਂ ਮਹਿੰਗੀ ਹੋਈ। ਅਸੀਂ ਗੋਆ ਗਏ ਸੀਗੇ ਅਸੈਂਬਲੀ ਦੇ ਵਿੱਚ, ਉੱਥੇ ਡਿਬੇਟ ਹੀ ਇਸੇ ਗੱਲ 'ਤੇ ਹੋ ਰਹੀ ਸੀਗੀ, ਅਜੇ ਕਿ ਗੋਆ ਉੱਥੇ ਨਾ ਰੇਤਾ ਦੀ ਘਾਟ ਹੈ ਨਾ ਬਜਰੀ ਦੀ ਘਾਟ ਹੈ। ਇਹ ਪੂਰੇ ਹਿੰਦੁਸਤਾਨ 'ਚ, ਪਰ ਕਿਉਂਕਿ ਪੰਜਾਬ ਦੇ ਵਿੱਚ ਇਹ ਮੁੱਦਾ ਬਣਿਆ ਔਰ ਜਿੱਥੇ ਵੀ ਕਿਤੇ ਜੇ ਕਿਸੇ ਨੇ ਸੈਂਡ ਦਾ ਆਪਦਾ ਕਾਰੋਬਾਰ ਕੀਤਾ ਹੈ, ਵਿਦਨ ਦਾ ਲਾਅ ਕੀਤਾ ਹੈ, ਆਕਸ਼ਨ ਦੇ ਤਹਿਤ ਕੀਤਾ ਹੈ, ਜਿਹੜੀ ਨਿਲਾਮੀ ਹੋਈ ਉਹਨਾਂ ਦੇ ਤਹਿਤ ਕੀਤਾ ਹੈ। ਤੇ ਜੇ ਕਿਸੇ ਨੂੰ ਕੋਈ ਇਤਰਾਜ਼ ਸੀ, ਬੜੀਆਂ ਕੋਰਟ ਸੀਗੀਆਂ, ਕੋਰਟਾਂ 'ਚ ਲੋਕੀ ਜਾਂਦੇ ਰਹੇ ਨੇ, ਕੋਰਟ ਦੇ ਵਿੱਚ ਮੂੰਹ ਖਾ ਮੂੰਹ ਦੀ ਖਾ ਕੇ ਆਉਂਦੇ ਰਹੇ ਨੇ। ਪਰ ਜਿਸ ਤਰੀਕੇ ਨਾਲ ਹੁਣ ਕੰਮ ਚੱਲ ਪਿਆ ਹੈ ਕਿ ਅਜੇ ਸਰਕਾਰ ਬਣੀ ਹੈ ਤੇ ਸਾਡੇ ਕਾਂਗਰਸੀ ਸੱਜਣ ਭੱਜ ਵੀ ਉੱਠੇ ਆ ਕਿ ਸ਼ਾਇਦ ਜਿਹੜੀਆਂ ਖੱਡਾਂ ਹੁੰਦੀਆਂ ਨੇ ਜਾਂ ਰੇਤਾ ਆ, ਇਹ ਜਾ ਕੇ ਕਬਜ਼ੇ ਹੀ ਹੁੰਦੇ ਆ। ਹਾਂਜੀ, ਉਹਨੂੰ ਆਕਸ਼ਨ ਕਰਾਉਣ ਬਕਾਇਦਾ ਕਿ ਸਿਸਟਮ ਨਾਲ ਚੱਲਣ, ਕੋਈ ਕਾਇਦਾ ਕਾਨੂੰਨ ਦੇ ਤਹਿਤ ਚੱਲਣ, ਹਾਂਜੀ, ਤੇ ਸਾਨੂੰ ਕੋਈ ਇਤਰਾਜ਼ ਨਹੀਂ ਗਾ।
ਡੇਰਾ ਡੇਰਾ ਜੋ ਸਿਰਸਾ ਤੋਂ ਸਮਰਥਨ ਮੰਗਿਆ ਗਿਆ ਅਕਾਲੀ ਦਲ ਵੱਲੋਂ, ਉਸ ਦਾ ਵੀ ਅਕਾਲੀ ਦਲ ਨੂੰ ਕੋਈ ਨੁਕਸਾਨ ਹੋਇਆ ਤੁਸੀਂ ਸਮਝਦੇ ਹੋ?
ਦੇਖੋ ਜੀ, ਜਿੱਥੋਂ ਤੱਕ ਤੇ ਡੇਰਾ ਸੱਚਾ ਸੌਦਾ ਦਾ ਸਵਾਲ ਹੈ, ਨਾ ਤਾਂ ਅਕਾਲੀ ਦਲ ਨੇ ਉਹਨਾਂ ਤੋਂ ਸਮਰਥਨ ਮੰਗਿਆ ਸੀ, ਨਾ ਸਾਡੇ ਪ੍ਰਧਾਨ ਸਾਹਿਬ ਨੇ ਮੰਗਿਆ ਸੀ। ਪ੍ਰਧਾਨ ਸਾਹਿਬ ਵੀ ਸਾਡੇ ਸੁਖਬੀਰ ਸਿੰਘ ਬਾਦਲ ਸੌ ਵਾਰਾਂ ਕਲੀਅਰ ਕਰ ਚੁੱਕੇ ਹੈ ਕਿ ਅਸੀਂ ਕੋਈ ਉਹਨਾਂ ਤੋਂ ਸਮਰਥਨ ਨਹੀਂ ਮੰਗਿਆ, ਨਾ ਕੋਈ ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ।
ਜਿੱਥੋਂ ਤੱਕ ਉਸ ਡੇਰੇ ਦਾ ਸਵਾਲ ਹੈ, ਉਸ ਡੇਰੇ ਦੀ ਸਾਂਝ ਹੈਗੀ ਭਾਰਤੀ ਜਨਤਾ ਪਾਰਟੀ ਦੇ ਨਾਲ, ਓਪਨਲੀ ਸਾਂਝ ਹੈ। ਔਰ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਹੈ। ਸ਼ਾਇਦ ਉਹਨਾਂ ਨੇ ਉਸ ਗੱਠਜੋੜ ਕਰਕੇ ਜਿਹੜਾ ਇਸ ਗੱਠਜੋੜ ਦੀ ਜਿਹੜੀ ਮਦਦ ਕੀਤੀ ਸੀ, ਉਹਦਾ ਫਾਇਦਾ ਹੋਇਆ, ਨੁਕਸਾਨ ਹੋਇਆ। ਪਰ ਮੈਂ ਮਹਿਸੂਸ ਕਰਦਾ ਕਿ ਸਾਡੇ ਵਰਗੇ, ਮੇਰੇ ਵਰਗਾ ਵੀ ਹੋਵੇ ਤੇ ਜਿੱਥੇ ਡੇਰੇ ਦੀ ਗੱਲ ਆਊਗੀ ਉੱਥੇ ਰੂਹ ਇਜਾਜ਼ਤ ਨਹੀਂ ਦਿੰਦੀ ਕਿ ਜਿਸ ਇੱਕ ਬੰਨੇ ਉਹ ਡੇਰਾ ਹੋਵੇ ਤੇ ਦੂਜੇ ਬੰਨੇ ਭਾਵੇਂ ਜੋ ਮਰਜ਼ੀ ਹੋਵੇ। ਮਾੜੀ ਮੋਟੀ ਮੇਰੀ ਭਾਵਨਾ ਨੂੰ ਸੱਟ ਲੱਗਦੀ ਹੈ, ਕਈਆਂ ਨੂੰ ਸੱਟ ਵੀ ਲੱਗੀ ਹੋਊਗੀ। ਇਸ ਕਰਕੇ ਉਹਦਾ ਡੇਰੇ ਦਾ ਫਾਇਦਾ ਹੋਇਆ, ਨੁਕਸਾਨ ਹੋਇਆ, ਹੁਣ ਇਹ ਬੀਤੇ ਦੀਆਂ ਗੱਲਾਂ ਨੇ। ਪਰ ਅਕਾਲੀ ਦਲ ਨੇ ਡੇਰੇ ਤੋਂ ਹਮਾਇਤ ਨਹੀਂ ਸੀ ਮੰਗੀ।
ਪਰ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੱਕ ਦੁਖਦਾਈ ਘਟਨਾ ਇਹ ਵਾਪਰੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ। ਤੁਹਾਡੇ ਵੱਲੋਂ ਲਗਾਤਾਰ ਇਲਜ਼ਾਮ ਇਹ ਲਗਾਏ ਜਾਂਦੇ ਰਹੇ ਕਿ ਉਹ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਆਉਣ ਤੋਂ ਬਾਅਦ ਹੋਈ ਔਰ ਉਹਨਾਂ ਵੱਲੋਂ ਕੀਤੀ ਗਈ, ਪਰ ਸਰਕਾਰ ਕਿਤੇ ਨਾ ਕਿਤੇ ਬੇਬਸ ਕਿਉਂ ਰਹੀ ਕਿ ਜਾਂਚ ਕਰਕੇ ਇਹ ਪਤਾ ਕਿਉਂ ਨਹੀਂ ਲਗਾਇਆ ਗਿਆ ਕਿ ਕੌਣ ਲੋਕ ਸਨ? ਜੇਕਰ ਹੁਣ ਕਾਂਗਰਸ ਦੀ ਸਰਕਾਰ ਹੈ ਤੇ ਤੁਹਾਡੀ ਅਕਾਲੀ ਦਲ ਦੀ ਇਹ ਮੰਗ ਹੋਏਗੀ ਕਿ ਉਹਨਾਂ ਲੋਕਾਂ ਦਾ ਪਤਾ ਲਵਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ?
ਬੜੀ ਦੁਖਦਾਈ ਘਟਨਾ ਜੀ, ਜਿਹੜਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਸੀਗੀ, ਔਰ ਉਹ ਘਟਨਾ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਤਬਦੀਲੀ ਵੀ ਲਿਆਂਦੀ ਤੇ ਤਰਥੱਲੀ ਵੀ ਮਚਾਈ। ਉਹਨੇ ਅਕਾਲੀ ਦਲ ਨੂੰ ਇਫੈਕਟ ਵੀ ਕੀਤਾ ਹੈ, ਅੱਜ ਵੀ ਕੀਤਾ, ਚੋਣਾਂ 'ਚ ਵੀ ਕੀਤਾ ਹੈ, ਮੁੱਦਾ ਵੀ ਬਣਿਆ। ਔਰ ਜਦੋਂ ਦੀ ਇਹ ਘਟਨਾ ਵਾਪਰੀ ਹੈ, ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਬੜੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਉਸ ਤਹਿ ਤੱਕ ਪਹੁੰਚਿਆ ਜਾਵੇ, ਜਿਹੜੇ ਲੋਕ ਦੋਸ਼ੀ ਨੇ ਉਹਨਾਂ ਨੂੰ ਉਹਨਾਂ ਨੂੰ ਫੜਿਆ ਜਾਵੇ, ਦੋਸ਼ੀਆਂ ਤੱਕ ਪਹੁੰਚਿਆ ਜਾਵੇ, ਪਰ ਨਹੀਂ ਪਹੁੰਚ ਸਕੇ। ਹੁਣ ਨਿਰਦੋਸ਼ ਫੜ ਕੇ ਦੇ ਅੰਦਰ ਦਿੱਤੇ ਨਹੀਂ ਜਾ ਸਕਦੇ। ਔਰ ਪੰਜਾਬ ਪੁਲਿਸ ਜੇ ਇਨਕੁਆਇਰੀ ਕਰ ਹੀ ਰਹੀ ਸੀ, ਬੰਦਿਆਂ ਤੇ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚਿਆ ਜਾਵੇ। ਇਹਦੇ ਦਰਮਿਆਨ ਹੀ ਜਿਹੜੀਆਂ ਸਿੱਖ ਜਥੇਬੰਦੀਆਂ ਸੀ ਉਹਨਾਂ ਵੱਲੋਂ ਮੰਗ ਉੱਠੀ ਕਿ ਸਾਨੂੰ ਪੰਜਾਬ ਪੁਲਿਸ ਤੇ ਜਾਂ ਪੰਜਾਬ ਸਰਕਾਰ ਤੇ ਇਤਬਾਰ ਨਹੀਂ, ਇਹ ਇਨਕੁਆਇਰੀ ਜਿਹੜੀ ਹੈ ਸੀਬੀਆਈ ਨੂੰ ਦੇ ਦਿੱਤੀ ਜਾਵੇ। ਹੁਣ ਸੀਬੀਆਈ ਜਿਹੜੀ ਉਹਦੀ ਇਨਕੁਆਇਰੀ ਕਰ ਰਹੀ ਹੈ, ਸੀਬੀਆਈ ਇਨਕੁਆਇਰੀ ਬੜੀ ਡੀਪਲੀ ਕਰ ਰਹੀ ਹੈ। ਪੁਲਿਸ ਨੇ ਬੜੀ ਡੀਪਲੀ ਜਾ ਕੇ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕੀਤੀ ਸੀਗੀ, ਉੱਤੇ ਕਿੰਤੂ ਪਰੰਤੂ ਉੱਠੇ, ਹੁਣ ਸੀਬੀਆਈ ਕੋਲੇ ਹੈ, ਸੀਬੀਆਈ ਆਪਦੇ ਲੱਗੀ ਹੈ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਸੀਬੀਆਈ ਕਿਸੇ ਸਿੱਟੇ ਤੇ ਪਹੁੰਚੇ। ਹੁਣ ਪੰਜਾਬ ਦੇ ਅੰਦਰ ਕਾਂਗਰਸ ਸੱਤਾ 'ਚ ਆਈ ਹੈ, ਕਾਂਗਰਸ ਸਰਕਾਰ, ਕਾਂਗਰਸ ਪ੍ਰਸ਼ਾਸਨ, ਪੰਜਾਬ ਦਾ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ, ਇਸ ਕੇਸ ਨੂੰ ਜ਼ਰੂਰ ਨੰਗਿਆਂ ਕਰੇ। ਸਾਡੀ ਤੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ। ਔਰ ਜਿਹੜੀ ਮੈਂ ਗੱਲ ਪਹਿਲੋਂ ਕਹਿੰਦਾ ਸੀ ਜਾਂ ਅਕਾਲੀ ਦਲ ਕਹਿੰਦਾ ਸੀਗਾ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਇਹੋ ਜਿਹੀ ਘਟਨਾ ਨਹੀਂ ਸੀ ਵਾਪਰੀ।
ਔਰ ਇਹ ਜਿਹੜੀ ਸਾਜ਼ਿਸ਼ ਸੀਗੀ, ਜਾਂ ਤੇ ਦੇਸ਼ ਵਿਰੋਧੀ ਤਾਕਤਾਂ ਦੀ ਹੋ ਸਕਦੀ ਹੈ, ਜਾਂ ਪੰਜਾਬ ਵਿਰੋਧੀ ਤਾਕਤਾਂ ਦੀ ਹੋ ਸਕਦੀ ਹੈ, ਜਾਂ ਜਾਂ ਜਿਹੜੇ ਰਾਜਨੀਤਿਕ ਲਾਹਾ ਲੈਣ ਵਾਸਤੇ ਲੋਕ ਹੋ ਸਕਦੇ, ਕੋਈ ਰਾਜਨੀਤਿਕ ਸਾਜ਼ਿਸ਼ ਹੋ ਸਕਦੀ ਹੈ। ਤੇ ਰਾਜਨੀਤਿਕ ਲਾਹਾ ਲੈਣ ਦੀ ਖਾਤਰ ਇਸ ਘਟਨਾ ਨੂੰ ਜਿਹੜੀ ਬੇਹੱਦ ਦੁਖਦਾਈ ਸੀ, ਉਹਦੇ ਉੱਤੇ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਗਈ ਔਰ ਸਭ ਤੋਂ ਵੱਡਾ ਮੁੱਦਾ ਬਣਾਇਆ ਗਿਆ ਕਿ ਜਿਹ 'ਚ ਅਕਾਲੀ ਦਲ ਦਾ ਗੁਨਾਹ ਹੀ ਕੋਈ ਨਹੀਂ, ਤੇ ਇਹ ਕਹਿ ਦਿੱਤਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਵੀ ਅਕਾਲੀ ਦਲ ਨੇ ਕਰਵਾਈ ਹੈ, ਅਕਾਲੀ ਸਰਕਾਰ ਨੇ ਕਰਵਾਈ। ਹੈਰਾਨੀ ਦੀ ਗੱਲ ਤੇ ਇਹ ਸੀਗੀ।
ਮੇਰਾ ਸਵਾਲ ਹੈ ਕਿ ਚਾਰ ਹਫ਼ਤਿਆਂ 'ਚ ਖਤਮ ਕੀਤਾ ਜਾ ਸਕਦਾ ਜੇਕਰ ਦਾਅਵਾ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ?
ਮੈਂ ਕਹਿੰਦਾ ਜੀ ਅਸੀਂ ਤਾਂ ਚਾਹੁੰਦੇ ਵੀ ਚੌਂ ਦਿਨਾਂ 'ਚ ਕਰ ਦੇਣ ਖਤਮ, ਪਰ ਇਹ ਤੇ ਹੁਣ ਸਮਾਂ ਲੱਗੂਗਾ ਨਾ, ਅੱਜ ਤੋਂ ਸਟਾਰਟ ਹੋ ਗਿਆ। ਅੱਜ ਸੋਲਾਂ ਮਾਰਚ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਇੱਕ ਮਹੀਨਾ ਬਣਦਾ, ਇੱਕ ਮਹੀਨਾ ਕਹਿ ਲਈਏ, ਚਾਰ ਹਫ਼ਤੇ ਨੇ। ਉਹ ਕੈਪਟਨ ਅਮਰਿੰਦਰ ਸਿੰਘ ਵਾਸਤੇ ਹੁਣ ਇਹ ਤੇ ਇੱਕ ਮਹੀਨੇ ਬਾਅਦ ਪੁੱਛਾਂਗੇ ਨਾ, ਪਰ ਮੈਂ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛਣਾ ਚਾਹੁੰਦਾ ਹੈ ਕਿ ਕੁਝ ਦਿਨ ਪਹਿਲਾਂ ਹੀ ਮੇਰੇ ਹਲਕੇ ਦਾ ਤੁਹਾਡਾ ਹੀ ਕਾਂਗਰਸੀ ਸਾਬਕਾ ਸਰਪੰਚ ਛੇ ਕਿਲੋ ਹੈਰੋਇਨ ਦੇ ਨਾਲ ਫੜਿਆ ਗਿਆ, ਤੇ ਹੋਰ ਮੈਂ ਇੱਥੇ ਕਿੰਨੀ ਗਿਣਤੀ ਲੰਮੀ ਗਣੀ ਗਣਾਵਾਂ ਜਿਹੜੇ ਕਾਂਗਰਸੀ ਨੇ, ਜਿਹੜੇ ਸੱਜੇ ਖੱਬੇ ਮੇਰੇ ਹਲਕੇ 'ਚ ਵੱਡੇ ਜਿਹੜੇ ਕਾਂਗਰਸੀ ਨੇ ਉਹ ਇਸ ਕਾਰੋਬਾਰ 'ਚ ਸ਼ਾਮਲ ਨੇ। ਮੈਂ ਇਸ ਪਾਸੇ ਨਹੀਂ ਕਹਿਣਾ ਚਾਹੁੰਦਾ, ਚਾਹੇ ਕੋਈ ਵੀ ਹੋਵੇ, ਚਾਹੇ ਅਕਾਲੀ ਹੋਵੇ, ਕਾਂਗਰਸੀ ਹੋਵੇ, ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਜੇ ਕੋਈ ਮਾੜਾ ਕਰਦਾ ਤੇ ਉਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਾਮਯਾਬ।
ਤੁਹਾਡੇ ਵੱਲੋਂ ਇਹ ਵੀ ਕਿਹਾ ਜਾਂਦਾ ਸੀ ਕਿ ਮੁੱਖ ਮੁਕਾਬਲਾ ਅਕਾਲੀ ਦਲ ਤੇ ਕਾਂਗਰਸ ਦਾ, ਪਰ ਭਗਵੰਤ ਮਾਨ ਵੱਲੋਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਉਹ ਸੌ ਸੀਟਾਂ ਦਾ ਦਾਅਵਾ ਕਰਦੇ ਸੀ, ਭਗਵੰਤ ਮਾਨ ਦੀ ਜੋ ਹਾਰ ਹੋਈ ਹੈ ਉਹਨਾਂ ਵਾਸਤੇ ਤੁਹਾਡਾ ਕੀ ਖਾਸ ਸੁਨੇਹਾ ਜੀ?
ਦੇਖੋ, ਮੈਂ ਤਾਂ ਪਹਿਲਾਂ ਸ਼ੁਰੂ ਤੋਂ ਕਹਿੰਦਾ ਰਿਹਾ ਕਿ ਪੰਜਾਬ ਦੇ ਵਿੱਚ ਜੇ ਮੁੱਖ ਮੁਕਾਬਲਾ, ਮੈਂ ਹੀ ਨਹੀਂ ਸਾਡੀ ਸਮੁੱਚੀ ਲੀਡਰਸ਼ਿਪ ਕਹਿੰਦੀ ਰਹੀ ਕਿ ਪੰਜਾਬ ਦੇ ਅੰਦਰ ਮੁੱਖ ਮੁਕਾਬਲਾ ਅਕਾਲੀ ਦਲ ਦਾ ਤੇ ਕਾਂਗਰਸ ਦਾ ਹੈ, ਤੇ ਅੱਜ ਤੁਹਾਡੇ ਸਾਰੇ ਸਾਹਮਣੇ ਸਾਬਤ ਹੋ ਗਿਆ। ਹੁਣ ਭਗਵੰਤ ਮਾਨ ਹੋਰੀਂ ਭੰਡ ਪੁਣੇ 'ਚ ਕੀ ਕਹਿੰਦੇ ਰਹੇ ਨੇ, ਆਮ ਆਦਮੀ ਪਾਰਟੀ ਹਵਾ 'ਚ ਕੀ ਕਹਿੰਦੀ ਰਹੀ ਹੈ, ਪਰ ਕਿਉਂਕਿ ਉਹਨਾਂ ਕੋਲ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਕਮਾਂਡ ਸੀਗੀ, ਉਹਨਾਂ ਨੇ ਉਸ ਕਮਾਂਡ ਦਾ, ਸੋਸ਼ਲ ਮੀਡੀਆ ਦਾ ਫਾਇਦਾ ਉਠਾਇਆ, ਕੇਵਲ ਤੇ ਕੇਵਲ ਅਕਾਲੀ ਦਲ ਨੂੰ ਟਾਰਗੇਟ ਕੀਤਾ, ਅਕਾਲੀ ਲੀਡਰਸ਼ਿਪ ਨੂੰ ਕੀਤਾ, ਉਹਨੂੰ ਅਸੀਂ ਕਾਊਂਟਰ ਕੀਤਾ, ਅਸੀਂ ਉਸ ਪਾਸੇ ਲੱਗੇ ਰਹੇ। ਕਾਂਗਰਸ ਜਿਹੜੀ ਹੈ, ਜਿਹੜੀ ਕਿ ਸਾਇਲੈਂਟ ਰਹੀ ਦੋਨਾਂ ਪਾਸਿਆਂ ਤੋਂ ਹੀ, ਉਹਨਾਂ ਤੋਂ ਬਚੀ ਰਹੀ, ਸਾਡੇ ਤੋਂ ਬਚੀ ਰਹੀ, ਅੱਜ ਉਹ ਪੰਜਾਬ 'ਚ ਸੱਤਾ 'ਚ, ਇਸ ਕਰਕੇ ਹੈ। ਬਾਕੀ ਭਗਵੰਤ ਮਾਨ ਹੋਰੀ ਤਾਂ ਹੁਣ ਮੇਰੇ ਖਿਆਲ ਅੱਖਾਂ 'ਚ ਘਸੁੰਨ ਦੇ ਤੇ ਰੋਂਦੇ ਹੈ। ਜਿੱਤਾਂ ਹਾਰਾਂ ਸਿਆਸਤ 'ਚ ਚੱਲਦੀਆਂ ਰਹਿੰਦੀਆਂ ਨੇ। ਅੱਜ ਤੋਂ ਸਾਲ ਪਹਿਲਾਂ ਲੋਕੀ ਕਹਿੰਦੇ ਸੀ ਕਾਂਗਰਸ ਗਈ, ਕਈ ਥਾਈਂ ਕਹਿੰਦੇ ਸੀਗੇ, ਕਈ ਲੋਕੀ ਪ੍ਰੋਡਕਸ਼ਨ ਕਰਦੇ ਸੀਗੇ, ਹਾਂਜੀ, ਅੱਜ ਉਹੀ ਕਾਂਗਰਸ ਜਿਹੜੀ ਹੈ, ਹਾਂਜੀ, ਤੇ ਕੇਜਰੀਵਾਲ ਸਾਹਿਬ ਜਿਹੜੀਆਂ ਵੋਟਿੰਗ ਮਸ਼ੀਨਾਂ ਉਹਨਾਂ ਨੂੰ ਲਾਂਭਾ ਦੇਈ ਜਾਂਦੇ ਆ, ਹਾਂਜੀ, ਭਗਵੰਤ ਮਾਨ ਜੀ ਜਾਂ ਭਗਵੰਤ ਮਾਨ ਦੇ ਸਪੋਰਟਰ ਜਿਹੜੇ ਨੇ ਪੰਜਾਬੀਆਂ ਦੀ ਜ਼ਮੀਰ ਨੂੰ ਲਾਂਭੇ ਦੇਈ ਜਾਂਦੇ ਆ। ਇਹ ਲਾਂਭੇ ਨਹੀਂ ਦੇਈਦੇ, ਇਹ ਜਿੱਤਾਂ ਵੀ ਜਸ਼ਨ ਮਨਾਈਦੇ ਤੇ ਹਾਰਾਂ ਨੂੰ ਵੀ ਸਵੀਕਾਰ ਕਰੀਦਾ, ਇਹ ਜਜ਼ਬਾ ਹੋਣਾ ਚਾਹੀਦਾ ਰਾਜਨੀਤਿਕ ਵਿਅਕਤੀ ਦੇ ਵਿੱਚ।
ਇਹ ਹਨ ਵਿਰਸਾ ਸਿੰਘ Valtoha. ਇਹਨਾਂ ਦਾ ਸ- ਕਹਿਣਾ ਹੈ ਕਿ ਜਿੱਥੇ ਪੰਜਾਬ ਦੇ ਲੋਕਾਂ ਨੇ ਜੋ ਵੀ ਫਤਵਾ ਜਿਸ ਸਰਕਾਰ ਨੂੰ ਦਿੱਤਾ, ਉਸ ਨੂੰ ਇਹਨਾਂ ਨੇ ਸਿਰ ਮੱਥੇ ਕਬੂਲ ਕੀਤਾ ਔਰ ਸਭ ਤੋਂ ਅਹਿਮ ਗੱਲ ਇਹਨਾਂ ਵੱਲੋਂ ਇਹ ਕਹੀ ਗਈ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲੀ ਵਾਰ ਜਿੱਥੇ ਆਮ ਆਦਮੀ ਪਾਰਟੀ ਆਈ ਸੀ, ਉੱਥੇ ਹੀ ਇਸ ਵਾਰ ਵਾਰ ਵੱਡੀ ਭੂਮਿਕਾ ਸੋਸ਼ਲ ਮੀਡੀਆ ਦੀ ਵੀ ਰਹੀ ਹੈ ਔਰ ਉਹੀ ਕਾਰਨ ਹੈ ਕਿ ਅਕਾਲੀ ਦਲ ਦੀ ਜੋ ਹਾਰ ਦਾ ਸਭ ਤੋਂ ਵੱਡਾ ਕਾਰਨ ਬਣੀ ਹੈ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P Sanjha, Amritsar.